ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਮਾਫੀਆਂ ਦਿੱਤੀਆਂ ਨਹੀਂ ਬਲਕਿ ਦਵਾਈਆਂ ਗਈਆਂ।
ਪੰਥ ਅਨਫੋਰਚੂਨੇਟਲੀ ਮੈਂ ਕਹਿਣਾ ਕਿ ਵੀ ਅਵੇਸਲਾ ਰਹਿ ਗਿਆ, ਸੁੱਤਾ ਰਹਿ ਗਿਆ। ਉਹਨਾਂ ਨੇ ਇਹਨਾਂ ਨੂੰ ਪੰਥ ਦੇ ਜਥੇਦਾਰ ਵਜੋਂ ਸਵੀਕਾਰ ਕਰਨਾ ਸ਼ੁਰੂ ਕਰਤਾ। SGPC ਨੇ ਜਥੇਦਾਰ ਲਫ਼ਜ਼ ਦਾ ਦੁਰਉਪਯੋਗ ਕੀਤਾ ਹੈ।
ਹੂੰ
ਪੰਥ ਦੇ ਅੱਖਾਂ 'ਚ ਇਹਨਾਂ ਨੇ ਧੂਲ ਝੋਕਿਆ ਹੈ। ਤੇ SGPC ਕਿੱਦਾਂ ਚੱਲਦੀ ਹੈ, ਉਹ ਵੀ ਜਗ ਜ਼ਾਹਿਰ ਹੈ। ਯਾਨੀ ਗੁਰਬਚਨ ਸਿੰਘ ਨੇ ਜਿਹੜੀ ਉਹਨੇ ਉਲੰਘਣਾ ਕੀਤੀ ਜਦੋਂ ਉਹ ਬਤੌਰ ਉੱਥੇ ਮੁੱਖ ਸੇਵਾਦਾਰ ਲੱਗਿਆ ਹੋਇਆ ਸੀਗਾ ਅਕਾਲ ਤਖਤ ਸਾਹਿਬ ਦੇ ਉੱਤੇ, ਉਹ ਜੀ ਤਾਂ ਕਦੀ ਕੋਈ ਚੀਜ਼ ਮਾਫ ਹੀ ਨਹੀਂ ਹੋ ਸਕਦੀ ਕਿ ਉਹ ਜਿਹੜਾ ਰਾਮ ਰਹੀਮ ਹੈ ਉਹ ਤੇ ਕਹਿੰਦਾ ਮੈਂ ਤੇ ਮਾਫੀ ਦੀ ਚਿੱਠੀ ਵੀ ਨਹੀਂ ਭੇਜੀ ਸੀ।
ਹੂੰ
ਅਕਾਲ ਤਖਤ ਦੀ ਮਹਾਨ ਸੰਸਥਾ ਨੂੰ ਵਰਤਿਆ ਜਾ ਰਿਹਾ ਹੈ। ਅਕਾਲ ਤਖਤ ਦੀ ਸਰਵਉੱਚਤਾ ਤਾਂ ਹੀ ਕਾਇਮ ਰਹੇਗੀ ਜੇ ਅਕਾਲ ਤਖਤ ਦੀ ਖੁਦ ਮੁਖਤਿਆਰੀ ਹੁੰਦੀ ਹੈ। ਉੱਥੇ ਕੋਈ ਜਥੇਦਾਰ ਨਹੀਂ ਸੀਗਾ, ਉੱਥੇ ਮਿਸਲਾਂ ਇਕੱਠੀਆਂ ਹੁੰਦੀਆਂ ਸੀਗੀਆਂ।
ਹੂੰ
ਅਕਾਲ ਤਖਤ ਤੋਂ ਕੀ ਹੁੰਦਾ? ਕਿਸੇ ਨੂੰ ਤਨਖਾਹੀਆ ਬਣਾ ਦਿਓ, ਫਿਰ ਕਿਸੇ ਨੂੰ ਮਾਫ ਕਰ ਦਿਓ, ਕਿਸੇ ਨੂੰ ਆਹ ਕਰ ਦਿਓ। ਸਮਝ ਲਓ, ਹਾਲਾਂਕਿ ਸਾਨੂੰ ਪਤਾ ਵੀ ਨਹੀਂ ਕਿ ਵੀ ਉਹ ਜੋੜੇ ਗੁਰੂ ਸਾਹਿਬ ਦੇ ਜੈਨੂਅਨ ਵੀ ਹੈਗੇ ਕਿ ਨਹੀਂ, ਬਟ ਅਗਰ ਹੁੰਦੇ ਵੀ ਗੁਰੂ ਸਾਹਿਬ ਸਮਝਦੇ ਕਿ ਵੀ ਤੁਸੀਂ ਜੋੜਿਆਂ ਨੂੰ ਮੱਥਾ ਟੇਕੋ, ਮੇਰੇ ਜੋੜਿਆਂ ਨੂੰ ਮੱਥਾ ਟੇਕੋ।
ਹੂੰ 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 ਬਿਲਕੁਲ।
ਗੁਰੂ ਨੇ ਤਾਂ ਆਪ ਤੁਹਾਨੂੰ ਉਸ ਚੀਜ਼ ਤੋਂ ਵਰਜਿਤ ਕੀਤਾ ਹੋਇਆ, ਬਟ ਲੋਕੀ ਉੱਥੇ ਫਸ ਕੇ ਆਪਾਂ ਰਹਿ ਗਏ।
ਹੂੰ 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 ਜਦੋਂ ਗੱਲ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਤੇ ਆਉਂਦੀ ਹੈ ਤਾਂ ਉਹਦੇ ਲਈ ਵੀ ਤਾਂ ਸਭ ਨੂੰ ਇਕੱਠੇ ਹੋਣਾ ਚਾਹੀਦਾ।
ਇੱਕ ਨੇ ਮਾਨ ਗੁਰੂ ਉੱਤੇ ਸਿਰਫ ਹੋਣਾ ਚਾਹੀਦਾ, ਆਪਣੇ ਉੱਤੇ ਨਹੀਂ, ਆਪਣੀ ਸੰਸਥਾ ਉੱਤੇ ਨਹੀਂ ਹੋਣਾ ਚਾਹੀਦਾ।
ਹੂੰ ਬਿਲਕੁਲ।
ਇਹ ਤੇ ਤੁਹਾਡੇ ਨਾਲ ਹੀ ਧੱਕਾ ਹੋ ਰਿਹਾ, ਤੁਸੀਂ ਇੱਥੇ ਤੇ ਖੜ ਜਾਓ।
ਹੂੰ ਹੂੰ
ਪਰ ਸਾਡੀ ਅਨਫੋਰਚੂਨਟਲੀ ਫਿਤਰਤ ਰਹਿ ਗਈ ਹੈ ਕਿ ਵੀ ਸਾਨੂੰ ਕੀ ਲੈਣਾ ਦੇਣਾ ਜੀ।
ਸਤਿ ਸ਼੍ਰੀ ਅਕਾਲ, Satluj TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਗੱਲ ਪੰਥ ਦੇ ਬਾਰੇ ਕਰਨੀ ਹੈ। ਪੰਥ ਇੱਕ ਵਾਰ ਫਿਰ ਤੋਂ ਦੁਚਿੱਤੀ ਦੇ ਵਿੱਚ ਹੈ। ਸ੍ਰੀ ਅਕਾਲ ਤਖਤ ਸਾਹਿਬ ਤੇ ਮਾਫੀਆਂ ਦਾ ਦੌਰ ਚੱਲਿਆ ਤੇ ਉਹਨਾਂ ਵਿਅਕਤੀਆਂ ਨੂੰ ਮਾਫੀਆਂ ਦਿੱਤੀਆਂ ਗਈਆਂ ਜਿਹੜੇ ਪੰਥ ਵਿਰੋਧੀ ਕਾਰਜਾਂ ਦੇ ਵਿੱਚ ਲਿਪਤ ਰਹੇ, ਪੰਥ ਵਿਰੋਧੀ ਕਾਰਜਾਂ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਰਹੀ। ਸੋ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਕਾਰਗੁਜ਼ਾਰੀ ਦੇ ਉੱਤੇ ਸਵਾਲ ਚੱਕੇ ਜਾ ਰਹੇ ਨੇ। ਉਸ ਮਾਫੀਨਾਮੇ ਤੋਂ ਬਾਅਦ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਵੀ ਬਾਦਲ ਪਰਿਵਾਰ ਦੇ ਪਿੰਜਰੇ ਦੇ ਵਿੱਚ ਕੈਦ ਤੋਤੇ ਦੇ ਵਜੋਂ ਮੰਨਿਆ ਜਾ ਰਿਹਾ ਹੈ। ਸੋ ਇਹ ਪੂਰਾ ਵਰਤਾਰਾ ਕੀ ਹੈ? ਪੰਥ ਇਸ ਘਟਨਾਕ੍ਰਮ ਤੋਂ ਬਾਅਦ ਦੁਚਿੱਤੀ ਦੇ ਵਿੱਚ ਕਿਉਂ ਹੈ ਤੇ ਕਿਉਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਜਿਹੜੇ ਨੇ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਨੇ? ਹਾਲਾਂਕਿ ਉਹਨਾਂ ਨੇ ਬਤੌਰ ਜਥੇਦਾਰ ਪਹਿਲਾਂ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਈ, ਫਿਰ ਮੀਟਿੰਗ ਦੇ ਵਿੱਚ ਫੈਸਲੇ ਲਏ ਗਏ ਜੋ ਰਿਵਾਇਤ ਚੱਲਦੀ ਆ ਰਹੀ ਹੈ। ਉਸ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਫੈਸਲੇ ਸੁਣਾਏ। ਪਰ ਇਹਨਾਂ ਫੈਸਲਿਆਂ ਤੋਂ ਬਾਅਦ ਸਿੱਖ ਪੰਥ ਦੇ ਵਿੱਚ ਦੁਵਿਧਾ ਕਿਉਂ ਪੈਦਾ ਹੋਈ ਹੈ? ਸਾਡੇ ਨਾਲ ਅੱਜ ਗਲੋਬਲ ਸਿੱਖ ਕੌਂਸਲ ਦੇ ਸਾਬਕਾ ਪ੍ਰਧਾਨ ਗੁਰਪ੍ਰੀਤ ਸਿੰਘ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਗੁਰਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਕਮਲਜੀਤ ਜੀ। ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਨੂੰ ਬੜੇ ਮਾਨ ਸਨਮਾਨ ਦੇ ਨਾਲ ਵੇਖਿਆ ਜਾ ਰਿਹਾ ਸੀ ਬਤੌਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ, ਪਰ ਬੀਤੇ ਦਿਨੀ ਜੋ ਮੁਆਫੀਨਾਮੇ ਉਹਨਾਂ ਦੇ ਵੱਲੋਂ ਦਿੱਤੇ ਗਏ, ਗਿਆਨੀ ਗੁਰਬਚਨ ਸਿੰਘ ਤੇ ਵਿਰਸਾ ਸਿੰਘ ਵਲਟੋਹਾ ਦੀ ਜਿਹੜੀ ਸਜ਼ਾ ਹੈ ਉਹ ਮਾਫ ਕੀਤੀ ਗਈ। ਉਸ ਤੋਂ ਬਾਅਦ ਇਹ ਮੰਨਿਆ ਜਾ ਰਿਹਾ ਹੈ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਮਾਫੀਆਂ ਦਿੱਤੀਆਂ ਨਹੀਂ ਬਲਕਿ ਦਵਾਈਆਂ ਗਈਆਂ। ਸਿਆਸੀ ਪ੍ਰਭਾਵ ਦੇ ਹੇਠ ਆ ਕੇ ਉਹਨਾਂ ਨੇ ਇਹ ਮਾਫੀਆਂ ਦਿੱਤੀਆਂ ਨੇ, ਪੰਥਕ ਮੁਫਾਦਾਂ ਨੂੰ ਇੱਕ ਪਿੱਛੇ ਰੱਖ ਕੇ।
ਦੇਖੋ ਕਮਲਜੀਤ ਜੀ, ਪਹਿਲੀ ਗੱਲ ਤਾਂ ਮੈਂ ਇੱਕ ਸਪਸ਼ਟ ਕਰ ਦੇਵਾਂ ਕਿ ਇਹ ਜਿਹੜੇ ਉੱਥੇ ਜਿਹਨਾਂ ਨੂੰ ਆਪਾਂ ਜਥੇਦਾਰ ਕਰਕੇ ਸੰਬੋਧਨ ਕਰਦੇ ਆ, ਇਹ ਇਹਨਾਂ ਦਾ ਕਾਰਜ ਖੇਤਰ ਜਿਹੜਾ ਨਾ ਐਕਟ ਦੇ ਵਿੱਚ, ਇਹ ਪਹਿਲਾਂ ਮੁੱਖ ਸੇਵਾਦਾਰ ਹੁੰਦੇ ਸੀਗੇ। ਐਕਟ ਦੇ ਵਿੱਚ ਮੁੱਖ ਸੇਵਾਦਾਰ ਹੈੱਡ ਮਿਨਿਸਟਰ, ਉਸ ਟਾਈਮ ਤੇ ਸਿਰਫ ਦੋ ਹੀ ਤਖਤ ਸੀਗੇ, ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਕੇਸ਼ਗੜ੍ਹ ਸਾਹਿਬ। ਤੇ ਇਹ ਮੁੱਖ ਸੇਵਾਦਾਰ ਦੀ ਜਿਹੜੀ ਹੈ ਉਹਨਾਂ ਦਾ ਕਾਰਜ ਖੇਤਰ ਹੈ ਐਕਟ ਦੇ ਵਿੱਚ ਬਾਖੂਬ ਡਿਫਾਈਨ ਕੀਤਾ ਗਿਆ ਹੈ, ਜਿਹਦੇ ਵਿੱਚ ਉਹਨਾਂ ਨੇ ਸਿਰਫ ਉਸ ਥਾਂ ਦੀ ਧਾਰਮਿਕ ਮਰਿਆਦਾ ਵੱਲ ਆਪਣਾ ਧਿਆਨ ਦੇਣਾ ਹੈ, ਨਾ ਕਿ ਕੋਈ ਪੰਥਕ ਫੈਸਲਿਆਂ ਵੱਲ ਜਾਂ ਕੁਝ ਇਹੋ ਜਿਹੀ ਚੀਜ਼ਾਂ ਜਿਹੜੀਆਂ ਪੰਥ ਨੂੰ ਦਰਪੇਸ਼ ਚੁਣੌਤੀਆਂ ਹੁੰਦੀਆਂ ਨੇ। ਪਰ SGPC ਨੇ 1952 ਦੇ ਵਿੱਚ ਇੱਕ ਪ੍ਰਬੰਧ ਸਕੀਮ ਦੇ ਵਿੱਚ ਉਹਨਾਂ ਨੇ ਕਹਿਤਾ ਜੀ ਅੱਜ ਤੋਂ ਬਾਅਦ ਅਸੀਂ ਮੁੱਖ ਸੇਵਾਦਾਰ ਨਹੀਂ, ਅਸੀਂ ਇਹਨਾਂ ਨੂੰ ਜਥੇਦਾਰ ਕਰਕੇ ਸੰਬੋਧਨ ਕਰਾਂਗੇ। ਤੁਸੀਂ ਭਾਵੇਂ ਜਥੇਦਾਰ ਕਹਿ ਲਓ ਜਾਂ ਹੋਰ ਕਿਸੇ ਲਫ਼ਜ਼ ਨਾਲ ਸੰਬੋਧਨ ਕਰ ਲਓ, ਇਹ ਤੁਹਾਡੀ ਆਪ ਨਾਲ ਇੰਟਰਨਲ ਮਸਲਾ ਹੈਗਾ, SGPC act ਦਾ ਹੈਗਾ, ਬਟ ਉਹਨਾਂ ਦਾ ਕਾਰਜ ਖੇਤਰ ਤਾਂ ਉਹੀ ਰਹਿੰਦਾ। ਪੰਥ ਅਨਫੋਰਚੂਨੇਟਲੀ ਮੈਂ ਕਹਿਣਾ ਕਿ ਵੀ ਅਵੇਸਲਾ ਰਹਿ ਗਿਆ, ਸੁੱਤਾ ਰਹਿ ਗਿਆ। ਉਹਨਾਂ ਨੇ ਇਹਨਾਂ ਨੂੰ ਪੰਥ ਦੇ ਜਥੇਦਾਰ ਵਜੋਂ ਸਵੀਕਾਰ ਕਰਨਾ ਸ਼ੁਰੂ ਕਰਤਾ। ਕਿਉਂ ਮੈਨੂੰ ਨਹੀਂ ਪਤਾ। ਸਗੋਂ ਇੰਸਟੀਚਿਊਟ ਆਫ ਸਿੱਖ ਸਟੱਡੀਜ਼ ਤੇ ਇੰਟਰਨੈਸ਼ਨਲ ਸਿੱਖ ਕਨਫੈਡਰੇਸ਼ਨ ਅਸੀਂ 10 ਸਾਲ ਪਹਿਲਾਂ ਇੱਕ ਪਟੀਸ਼ਨ ਵੀ ਪਾਈ ਸੀਗੀ change.org ਦੇ ਵਿੱਚ ਕਿ ਕਿੱਦਾਂ ਅਸੀਂ ਸਮਝਦੇ ਹਾਂ ਕਿ ਵੀ SGPC ਨੇ ਜਥੇਦਾਰ ਲਫ਼ਜ਼ ਦਾ ਦੁਰਉਪਯੋਗ ਕੀਤਾ ਹੈ, ਪੰਥ ਦੇ ਅੱਖਾਂ 'ਚ ਇਹਨਾਂ ਨੇ ਧੂਲ ਝੋਕਿਆ ਹੈ, ਜਦੋਂ ਕਿ ਇਹਨਾਂ ਨੂੰ ਪੰਥਕ ਜਥੇਦਾਰ ਵਜੋਂ ਉਹ ਪੇਸ਼ ਕਰਦੇ ਨੇ। ਇਹ SGPC ਦੇ ਲਗਾਏ ਜਾਂਦੇ ਨੇ ਉੱਥੇ, ਇਹ ਤੇ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ SGPC ਕਿੱਦਾਂ ਚੱਲਦੀ ਹੈ ਉਹ ਵੀ ਜੱਗ ਜ਼ਾਹਿਰ ਹੈ, ਉਹ ਤੇ ਸਾਨੂੰ ਸਾਰਿਆਂ ਨੂੰ ਪਤਾ। ਸੋ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਵੀ ਇਹ ਸਿਆਸੀ ਫੈਸਲੇ ਨੇ, ਇਹ ਸਿਆਸਤਦਾਨ ਹੀ ਇਹਨਾਂ ਨੂੰ ਲਗਾਉਂਦੇ ਨੇ ਉੱਥੇ ਬਾਇਰ SGPC, ਕਿਉਂਕਿ ਉਹ SGPC ਉਹਨਾਂ ਦੀ ਪਾਰਟੀ ਹੈ ਤੇ ਉੱਥੇ ਜਿਹੜੇ ਫੈਸਲੇ ਵੀ ਕਰਦੇ ਨੇ ਉਹ ਸਿਆਸਤ ਵਾਲੇ ਪਾਸਿਓਂ ਦੀ ਚੱਲਦੇ ਨੇ। ਕੁਝ ਬਹੁਤ ਮੇਰਾ ਖਿਆਲ ਹੈ ਇਸ ਚੀਜ਼ ਤੋਂ ਹਟ ਕੇ ਜਿਹੜਾ 2 ਦਸੰਬਰ ਦਾ ਜਿਹੜਾ ਫੈਸਲਾ ਸੀਗਾ ਉਹਦੇ ਵਿੱਚ ਇਹ ਹੋਇਆ ਸੀਗਾ ਕਿ ਵੀ ਕਿਉਂਕਿ ਚਰਚਾਵਾਂ ਕਾਫੀ ਚਿਰ ਤੱਕ ਚੱਲਦੀਆਂ ਰਹੀਆਂ ਤੇ ਕਾਫੀ ਪੰਥਕ ਜਥੇਬੰਦੀਆਂ ਨੇ ਜਾ ਕੇ ਅਕਾਲ ਤਖਤ ਆਪਣੀਆਂ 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 ਭਾਵਨਾਵਾਂ ਦੀ ਉੱਥੇ ਜਾ ਕੇ ਪੇਸ਼ ਵੀ ਕੀਤੀਆਂ। ਉਸ ਟਾਈਮ ਤੇ ਜਿਹੜੇ ਉੱਥੇ ਮੁੱਖ ਸੇਵਾਦਾਰ ਸੀਗੇ ਗਿਆਨੀ ਗੁਰਬਚਨ ਸਿੰਘ, ਸੌਰੀ ਗਿਆਨੀ ਰਘਬੀਰ ਸਿੰਘ, ਤੇ ਉਹਨਾਂ ਨੇ ਸਾਰਾ ਕੁਝ ਉਹਨੂੰ ਦੇਖਦੇ ਹੋਏ, ਨਜ਼ਰਅੰਦਾਜ਼ ਕਰ ਨਜ਼ਰੀ ਦੇਖਦੇ ਹੋਏ ਉਹਨਾਂ ਨੇ ਆਪਣੀ ਉੱਥੇ 2 ਤਰੀਕ ਨੂੰ 2 ਦਸੰਬਰ ਨੂੰ ਫੈਸਲਾ ਸੁਣਾਤਾ ਸੀਗਾ, ਜਿਹੜਾ ਕਿ ਪੰਥ ਦੀ ਭਾਵਨਾਵਾਂ ਦੀ ਕਾਫੀ ਹੱਦ ਤੱਕ ਤਰਜਮਾਨੀ ਕਰਦੀ ਸੀ। ਮੈਂ ਨਹੀਂ ਕਹਿੰਦਾ ਕਿ ਸਾਰੇ ਫੈਸਲੇ ਜਿਹੜੇ ਸੀਗੇ ਉਹ ਪੰਥਕ ਭਾਵਨਾਵਾਂ ਦੀ ਤਰਜਮਾਨੀ, ਬਟ ਮੋਟੇ-ਮੋਟੇ ਤੌਰ ਤੇ ਇਹ ਸਾਰੇ ਉੱਥੇ ਸੀਗੇ। ਤੇ ਉਹ ਚਲੋ 2 ਤਰੀਕ ਦਾ ਹੋ ਗਿਆ। ਸੋ ਬਟ ਇਹ ਜਿਹੜਾ ਅਸੀਂ ਵੀ ਕਹੀ ਜਾ ਰਹੇ ਹਾਂ ਕਿ ਵੀ ਪੰਥਕ ਫੈਸਲੇ ਜਿਹੜੇ ਨੇ, ਜਿਹੜੇ ਪੰਥ ਨੂੰ ਦਰਪੇਸ਼ ਚੁਣੌਤੀਆਂ ਨੇ, ਹੁਣ ਜਿੱਦਾਂ ਹੁਣ ਤੁਸੀਂ ਕਹਿੰਦੇ ਹੋ ਗਿਆਨੀ ਗੁਰਬਚਨ ਸਿੰਘ ਦਾ ਹੈਗਾ, ਗਿਆਨੀ ਗੁਰਬਚਨ ਸਿੰਘ ਨੇ ਜਿਹੜੀ ਉਹਨੇ ਉਲੰਘਣਾ ਕੀਤੀ ਜਦੋਂ ਉਹ ਬਤੌਰ ਉੱਥੇ ਮੁੱਖ ਸੇਵਾਦਾਰ ਲੱਗਿਆ ਹੋਇਆ ਸੀਗਾ ਅਕਾਲ ਤਖਤ ਸਾਹਿਬ ਦੇ ਉੱਤੇ, ਉਹ ਜੀ ਤਾਂ ਕਦੀ ਕੋਈ ਚੀਜ਼ ਮਾਫ ਹੀ ਨਹੀਂ ਹੋ ਸਕਦੀ। ਦੇਖੋ, ਜੋ ਮਰਜ਼ੀ ਤੁਸੀਂ ਕਹਿ ਦਿਓ ਕਿ ਮੇਰੇ ਕੋਲ ਕੋਈ ਦਬਾਅ, ਤੁਸੀਂ ਯਾਰ ਬਹੁਤੀ ਗੱਲ ਹੈਗੀ ਕਿ ਵੀ ਤੁਸੀਂ ਆਪਣੇ ਆਪ ਨੂੰ ਅਗਰ ਤੁਸੀਂ ਸਿੱਖ ਸਮਝਦੇ ਹੋ, ਤੁਸੀਂ ਇਹੋ ਜਿਹਾ ਕੰਮ ਕਿੱਦਾਂ ਰਚ ਸਕਦੇ ਹੋ? ਤੇ ਉਹ ਤੇ ਇੰਨਾ ਕੁਝ ਨਿਕਲ ਕੇ ਆ ਗਿਆ ਕਿ ਉਹ ਜਿਹੜਾ ਰਾਮ ਰਹੀਮ ਹੈ, ਉਹ ਤੇ ਕਹਿੰਦਾ ਮੈਂ ਤੇ ਮਾਫੀ ਦੀ ਚਿੱਠੀ ਵੀ ਨਹੀਂ ਭੇਜੀ ਸੀਗੀ, ਤੇ ਫਿਰ ਵੀ ਇਹਨਾਂ ਨੇ ਸਾਈਨ। ਸੋ ਕਹਿਣ ਦਾ ਮੇਰਾ ਭਾਵ ਹੈਗਾ ਉਹ ਵੀ ਸਿਆਸਤਦਾਨਾਂ ਦੇ ਹੇਠ ਉਹਨੇ ਉਹ ਫੈਸਲਾ ਲਿੱਤਾ ਸੀਗਾ। ਆ ਹੁਣ ਵੀ ਜਿਹੜਾ ਗਿਆਨੀ ਕੁਲਦੀਪ ਸਿੰਘ ਨੇ ਫੈਸਲਾ ਸੁਣਾਇਆ ਇਹਨਾਂ ਨੂੰ ਮਾਫੀ ਦੇਣ ਦਾ ਜਾਂ ਤਨਖਾਹ ਲਾਉਣ ਦਾ ਤੇ ਮਾਫ ਕਰਨ ਦਾ, ਇਹ ਵੀ ਸਿਆਸਤਦਾਨਾਂ ਦੇ ਹੇਠ ਹੀ ਹੋਇਆ। ਸੋ ਇਹ ਸਾਰੀ ਚੀਜ਼ਾਂ ਜਿਹੜੇ ਚੀਜ਼ਾਂ ਨੇ ਨਾ, ਇਹਦੇ ਨਾਲ ਕੀ ਹੁੰਦਾ ਹੈ ਕਿ ਜਿਹੜੀ ਗੱਲ ਤੁਸੀਂ ਕੀਤੀ ਨਾ, ਪੰਥ ਦੁਚਿੱਤੇ 'ਚ ਪੈ ਜਾਂਦਾ ਹੈ। ਦੁਚਿੱਤੇ ਤੇ ਇਸ ਲਈ ਪੈ ਜਾਂਦਾ, ਪੰਥ ਨਿਰਾਸ਼ ਹੈ ਕਿਉਂਕਿ ਅਕਾਲ ਤਖਤ ਨੂੰ ਵਰਤਿਆ ਜਾ ਰਿਹਾ, ਅਕਾਲ ਤਖਤ ਦੀ ਮਹਾਨ ਸੰਸਥਾ ਨੂੰ ਵਰਤਿਆ ਜਾ ਰਿਹਾ ਇਹ ਸਿਆਸਤਦਾਨਾਂ ਦਾ, ਇਹ ਵਰਤ ਰਹੇ ਨੇ। ਸੋ ਉਸ ਚੀਜ਼ ਨੂੰ ਆਪਾਂ ਨੂੰ ਅਕਾਲ ਤਖਤ ਦੀ ਸਰਵਉੱਚਤਾ ਨੂੰ ਠੇਸ ਪਹੁੰਚ ਰਿਹਾ। ਅਸੀਂ ਤੇ ਇਹ ਕਹਿ ਕਹਿ ਕੇ ਥੱਕ ਗਏ ਹਾਂ ਕਿ ਵੀ ਅਕਾਲ ਤਖਤ ਦੀ ਸਰਵਉੱਚਤਾ ਤਾਂ ਹੀ ਕਾਇਮ ਰਹੇਗੀ ਜੇ ਅਕਾਲ ਤਖਤ ਦੀ ਖੁਦ ਮੁਖਤਿਆਰੀ ਹੁੰਦੀ ਹੈ। ਉਹ ਖੁਦ ਮੁਖਤਿਆਰੀ ਜਦ ਤਾਈਂ ਨਹੀਂ ਹੋਊਗੀ ਤਦ ਤਾਈਂ ਜਿਹੜਾ ਉੱਥੇ ਜਿਹੜਾ ਬੰਦਾ ਬੈਠੇਗਾ, ਅਕਾਲ ਤਖਤ ਦਾ ਸਿਰਫ ਇੱਕ ਕੰਮ ਹੋਣਾ ਚਾਹੀਦਾ, ਜਿੱਦਾਂ ਪੁਰਾਤਨ ਹੁੰਦਾ ਸੀਗਾ, ਉੱਥੇ ਕੋਈ ਜਥੇਦਾਰ ਨਹੀਂ ਸੀਗਾ, ਉੱਥੇ ਮਿਸਲਾਂ ਇਕੱਠੀਆਂ ਹੁੰਦੀਆਂ ਸੀਗੀਆਂ, ਉਸ ਇਕੱਠ ਦੇ ਵਿੱਚ ਉਹ ਪੰਜ ਪਿਆਰੇ ਚੁਣ ਲਿੱਤੇ ਜਾਂਦੇ ਸੀਗੇ ਉਸੇ ਇਕੱਠ ਲਈ, ਉਹਦੇ ਵਿੱਚੋਂ ਇੱਕ ਬੰਦੇ ਨੂੰ ਜਥੇਦਾਰ ਨਿਯੁਕਤ ਕੀਤਾ ਜਾਂਦਾ ਸੀਗਾ ਪੰਜ ਪਿਆਰਿਆਂ ਵਿੱਚੋਂ। ਉੱਥੇ ਸਾਰੇ ਫੈਸਲੇ ਹੁੰਦੇ ਸੀਗੇ, ਚਰਚਾਵਾਂ ਹੁੰਦੀਆਂ ਸੀਗੀਆਂ, ਡਿਸੀਜਨ ਜਦੋਂ ਫੈਸਲਾ ਹੋ ਜਾਂਦਾ ਸੀਗਾ ਤੇ ਉਹਨਾਂ ਪੰਜ ਪਿਆਰਿਆਂ ਵਿੱਚੋਂ ਜਿਹੜਾ ਇੱਕ ਬੰਦਾ ਉਸ ਇਕੱਠ ਲਈ ਸਿਰਫ ਪਰਮਨੈਂਟ ਨਹੀਂ ਸੀਗਾ, ਉਸ ਇਕੱਠ ਲਈ ਜਿਹੜਾ ਜਥੇਦਾਰ ਚੁਣਿਆ ਜਾਂਦਾ ਸੀਗਾ, ਉਹ ਆ ਕੇ ਆਪਣਾ ਫੈਸਲਾ ਫਸੀਲ ਤੋਂ ਸੁਣਾ ਦਿੰਦਾ ਸੀਗਾ। ਗੱਲ ਮੁੱਕ ਗਈ। ਚਰਚਾਵਾਂ ਤੋਂ ਬਾਅਦ ਪੰਥ ਦੀ ਸ਼ਮੂਲੀਅਤ ਦੇ ਨਾਲ ਹੁੰਦੇ ਸੀਗੇ। ਹੁਣ ਅੱਜ ਦੀ ਡੇਟ ਵਿੱਚ ਪੰਥ ਤਾਂ ਮੁਨਫੀ ਹੈ। ਪੰਥ ਦਾ ਤੁਸੀਂ ਪੰਥ ਨੂੰ ਤੁਸੀਂ ਪੁੱਛਿਆ ਕਿ ਵੀ ਇਹਨਾਂ ਨੂੰ ਅਸੀਂ ਮਾਫ ਕਰ ਰਹੇ ਹਾਂ ਜਾਂ ਆਹ ਕਰ ਰਹੇ ਹਾਂ ਜਾਂ ਸਜ਼ਾਵਾਂ ਦੇ ਰਹੇ ਹਾਂ? ਹੁਣ ਪਿਛਲੇ ਟਾਈਮ ਵਿੱਚ ਤੁਸੀਂ ਦੇਖ ਹੀ ਲਿੱਤਾ ਹੈ ਕਿ ਉੱਥੋਂ ਅਕਾਲ ਤਖਤ ਤੋਂ ਕੀ ਹੁੰਦਾ, ਕਿਸੇ ਨੂੰ ਤਨਖਾਹੀਆ ਬਣਾ ਦਿਓ, ਫਿਰ ਕਿਸੇ ਨੂੰ ਮਾਫ ਕਰ ਦਿਓ, ਕਿਸੇ ਨੂੰ ਆਹ ਕਰ ਦਿਓ। ਪੰਥਕ ਜਿਹੜੇ ਫੈਸਲੇ ਨੇ, ਆ ਹੁਣ ਵੀ ਅਸੀਂ ਮਨਾ ਕੇ ਮਤਲਬ ਯਾਦ ਕਰਕੇ ਅਸੀਂ ਹਟੇ ਹਾਂ ਗੁਰੂ ਤੇਗ ਬਹਾਦਰ ਸਾਹਿਬ ਦਾ 350ਵਾਂ ਸ਼ਹੀਦੀ ਦਿਹਾੜਾ। ਮੈਨੂੰ ਇੱਕ ਬੰਦੇ ਨੇ ਬੜਾ ਵਧੀਆ ਇੱਕ ਪੋਸਟ ਭੇਜਿਆ, ਕਹਿੰਦਾ ਜੀ ਪੰਥ ਜਿਹੜਾ ਸੀਗਾ ਨਾ ਉਹ ਠਾਠਾ ਮਾਰਦਾ ਹੋਇਆ ਇਹੋ ਜਿਹੇ ਦਿਹਾੜਿਆਂ ਉੱਤੇ ਜਾਂ ਇਹੋ ਜਿਹੀਆਂ ਇਵੈਂਟਸ ਉੱਤੇ ਪਹੁੰਚਦਾ ਸੀਗਾ, ਅੱਜ ਪੰਥ ਮਨਫੀ ਹੈ, ਉੱਥੇ ਵੀ ਨਹੀਂ ਪਹੁੰਚ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਲੱਗ ਰਿਹਾ ਕਿ ਵੀ ਉੱਥੇ ਕੋਈ ਚੱਜ ਦੀ ਗੱਲ ਨਹੀਂ ਹੋ ਰਹੀ। ਉੱਥੇ ਤੁਸੀਂ ਬਸ ਦਿਖਾਵੇ ਵਾਲੀ ਚੀਜ਼ਾਂ ਕਰ ਰਹੇ ਹੋ, ਕਦੀ ਡਰੋਨ ਸ਼ੋਅ ਕਰਦੇ ਹੋ, ਕਦੀ ਆਹ ਚੀਜ਼ ਕਰਦੇ ਹੋ, ਕਦੀ ਜੋੜਿਆਂ ਨੂੰ ਮੱਥੇ ਟਿਕਾ ਦਿਓ। ਉਹ ਉਹੀ ਬੰਦੇ ਨੇ ਬੜੀ ਵਧੀਆ ਗੱਲ ਕੀਤੀ, ਕਹਿੰਦਾ ਸਮਝ ਲਓ, ਹਾਲਾਂਕਿ ਸਾਨੂੰ ਪਤਾ ਵੀ ਨਹੀਂ ਕਿ ਵੀ ਉਹ ਜੋੜੇ ਗੁਰੂ ਸਾਹਿਬ ਦੇ ਜੈਨੂਇਨ ਵੀ ਹੈਗੇ ਕਿ ਨਹੀਂ, ਬਟ ਅਗਰ ਹੁੰਦੇ ਵੀ ਗੁਰੂ ਸਾਹਿਬ ਸਮਝਦੇ ਕਿ ਵੀ ਤੁਸੀਂ ਜੋੜਿਆਂ ਨੂੰ ਮੱਥਾ ਟੇਕੋ, ਮੇਰੇ ਜੋੜਿਆਂ ਨੂੰ ਮੱਥਾ ਟੇਕੋ, ਗੁਰੂ ਨੇ ਤਾਂ ਆਪ ਤੁਹਾਨੂੰ ਉਸ ਚੀਜ਼ ਤੋਂ ਵਰਜਿਤ ਕੀਤਾ ਹੋਇਆ, ਬਟ ਲੋਕੀ ਉੱਥੇ ਫਸ ਕੇ ਆਪਾਂ ਰਹਿ ਗਏ। ਸੋ ਉੱਤੋਂ ਤੋਂ ਅਸੀਂ ਬੰਦਿਆਂ ਨੂੰ ਨਾ ਅਸੀਂ ਜਿਹੜੀਆਂ ਟੈਂਜੀਬਲ ਚੀਜ਼ਾਂ ਨੇ, ਜਿਹੜੀਆਂ ਬੰਦੇ ਦੇ ਕਿਰਦਾਰ ਵਾਲੇ ਜਾਂ Punjab ਲਈ ਜਾਂ ਪੰਥ ਲਈ ਜਿਹੜੀਆਂ ਦਰਪੇਸ਼ ਚੁਣੌਤੀਆਂ ਨੇ ਜਾਂ ਕੁਝ ਚੀਜ਼ਾਂ ਸੀਗੀਆਂ, ਉਹ ਤੇ ਡਿਸਕਸ ਹੁੰਦੀਆਂ ਹੀ ਨਹੀਂ ਇਹੋ ਜਿਹੇ ਇਵੈਂਟਸ ਦੇ ਉੱਤੇ ਵੀ। ਸੋ ਪੰਥ ਨਿਰਾਸ਼ ਹੋ ਗਿਆ, ਤੇ ਨਿਰਾਸ਼ ਇਸ ਲਈ ਵੀ ਹੋਇਆ ਕਿਉਂਕਿ ਇੱਕ ਤਾਂ ਇਹੋ ਜਿਹੀਆਂ ਇਵੈਂਟਸ ਉੱਤੇ ਕੁਝ ਅਹਿਮ ਫੈਸਲੇ ਨਹੀਂ ਲਿੱਤੇ ਜਾਂਦੇ। ਤੇ ਕੋਈ ਬੰਦਾ ਕਹਿ ਰਿਹਾ ਸੀਗਾ ਕਿ ਜਦੋਂ ਉਹਨਾਂ ਨੇ ਕੁਝ ਨਹੀਂ ਕੀਤਾ ਤੇ ਕਹਿੰਦਾ ਜੀ ਇੱਕ ਬੰਦਾ ਕਹਿੰਦਾ ਜੀ ਚਲੋ ਤੁਸੀਂ ਕੁਝ ਤਾਂ ਕਰ ਦਿਓ, ਤੇ ਉੱਥੇ ਇਹਨਾਂ ਨੇ ਕੀ ਕੀਤਾ ਕਿ ਯੂਨੀਵਰਸਿਟੀ ਦਾ ਐਲਾਨ ਕਰਤਾ।
ਹੂੰ
ਤੇ ਉਹ ਭਾਜੀ ਕੰਵਰ ਸੰਧੂ ਨੇ ਮੇਰੇ ਖਿਆਲ ਉਸੇ ਦਿਨ ਆਪਣੇ ਕੋਈ ਪ੍ਰੋਗਰਾਮ 'ਚ ਗੱਲ ਕੀਤੀ, ਕਹਿੰਦੇ ਯਾਰ ਕਮਾਲ ਹੋ ਗਈ, ਕਹਿੰਦਾ ਅੱਗੇ ਇੰਨੀਆਂ ਸਾਰੀ ਯੂਨੀਵਰਸਿਟੀਆਂ ਨੇ ਉਹ ਤੇ ਸਹੀ ਢੰਗ ਨਾਲ ਚੱਲ ਨਹੀਂ ਰਹੀਆਂ ਤੇ ਤੁਸੀਂ ਇੱਕ ਹੋਰ ਯੂਨੀਵਰਸਿਟੀ ਦਾ ਤੁਸੀਂ ਐਲਾਨ ਕਰਤਾ।
ਹੂੰ
ਹਾਲੀ ਐਲਾਨ ਹੀ ਕੀਤਾ ਤੁਸੀਂ ਕੁਝ ਕੋਈ ਨੋਟੀਫਿਕੇਸ਼ਨ ਮਤਲਬ ਕੁਝ ਨਹੀਂ ਆਇਆ।
ਹੂੰ
ਸੋ ਤੁਸੀਂ ਮਤਲਬ ਕੁਝ ਨਹੀਂ ਕਰ ਰਹੇ, ਕੁਝ ਤੁਸੀਂ ਕੋਈ ਮਤਲਬ ਤੁਸੀਂ ਕਹਿ ਰਹੇ ਹੋ ਕਿ ਵੀ ਤੁਸੀਂ ਕੋਈ ਚੰਗੇ ਸਕੂਲ ਬਣਾ ਦਿਓ। ਅਸੀਂ ਇਹੀ ਕਹਿ ਰਹੇ ਸੀਗੇ ਕਿ ਵੀ ਅਗਰ 350 ਸਾਲਾ ਸੀਗਾ ਰਾਤ ਦਿਨ ਤੁਸੀਂ 350 ਕਰੋੜ ਰੁਪਏ ਤੁਸੀਂ ਖਰਚ ਰਹੇ ਹੋ, ਜਿੱਦਾਂ ਵੀ ਕਰ ਰਹੇ ਹੋ, ਤੁਸੀਂ 350 ਬੱਚਿਆਂ ਨੂੰ ਤੁਸੀਂ ਬਾਹਰਲੀ ਯੂਨੀਵਰਸਿਟੀਆਂ ਤੁਸੀਂ ਸਕਾਲਰਸ਼ਿਪ ਦੇ ਦਿੰਦੇ।
ਹੂੰ
ਕੁਝ ਇਹੋ ਜਿਹੀ ਚੀਜ਼ਾਂ ਕਰੋ ਨਾ ਜਿਹੜੀ ਪੰਥ ਨੂੰ ਲੋੜ ਹੋਵੇ, ਜਿਹੜੀ ਜਿਨ੍ਹਾਂ ਨੂੰ ਪੰਥ ਦੀ ਲੋੜ ਹੈ। ਸੋ ਇਹ ਜਿਹੜੀ ਚੀਜ਼ਾਂ ਨੇ ਨਾ, ਹੁਣ ਇਹਦੇ ਨਾਲ ਨਾਲ ਆਪਾਂ ਦੇਖ ਲਈਏ ਕਿ ਅਕਾਲ ਤਖਤ ਦਾ ਰੋਲ, ਅਕਾਲ ਤਖਤ ਦਾ ਰੋਲ ਮੈਂ ਸਮਝਦਾ ਕਿ ਇਹੋ ਜਿਹੇ ਜਿਹੜੇ ਬੰਦੇ ਉੱਥੇ ਬਹਿੰਦੇ ਨੇ, ਜਿਹੜੇ ਕਿ ਸਿਆਸਤਦਾਨਾਂ ਦੇ ਬਿਠਾਏ ਹੋਏ ਨੇ, ਜਿਨ੍ਹਾਂ ਦੀ ਆਪ ਦੀ ਕੋਈ ਖੁਦ ਮੁਖਤਿਆਰੀ ਨਹੀਂ ਹੈ, ਜਿਹੜੇ ਆਪ ਇੰਡੀਵਿਜੂਅਲ ਸੋਚ ਦੇ ਬੰਦੇ ਨਹੀਂ ਹੈਗੇ, ਉਹ ਜਦੋਂ ਉੱਥੇ ਬਹਿੰਦੇ ਨੇ ਤੇ ਉੱਥੇ ਤਾਂ ਫਿਰ ਲੋਕਾਂ ਦੇ ਵਿੱਚ ਜਿਹੜਾ ਅਕਾਲ ਤਖਤ ਦੀ ਪ੍ਰਤੀ ਵੀ ਸ਼ਰਧਾ ਹੈ ਉਹ ਵੀ ਘਟਦੀ ਨਜ਼ਰੀ ਪੈਂਦੀ ਹੈ ਤੇ ਬਹੁਤ ਮਾੜੀ ਗੱਲ ਹੈ।
ਹੂੰ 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 ਹੂੰ
ਤੇ ਇਹ ਬੰਦੇ ਐਕਚੁਅਲੀ ਇਹ ਰਿਸਪੌਂਸਿਬਲ ਨੇ ਜਿਹੜੀ ਅਕਾਲ ਤਖਤ ਦੀ ਅੱਜ ਆਪਾਂ ਦੇਖ ਰਹੇ ਹਾਂ ਕਿ ਉਹਨਾਂ ਦੀ ਸਰਵਉੱਚਤਾ ਨੂੰ ਜਿਹੜਾ ਠੇਸ ਪਹੁੰਚ ਰਿਹਾ, ਇਹ ਇਹੋ ਜਿਹੇ ਬੰਦੇ ਹੈਗੇ ਜਿਹੜੇ ਕਿ ਇਸ ਚੀਜ਼ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ।
ਹੂੰ ਹੂੰ। ਪਰ ਗੁਰਪ੍ਰੀਤ ਜੀ, ਜਦੋਂ ਗਿਆਨੀ ਗੁਰਬਚਨ ਸਿੰਘ ਨੂੰ ਮਾਫੀ ਦੀ ਗੱਲ ਆਉਂਦੀ ਹੈ ਜਾਂ ਵਿਰਸਾ ਸਿੰਘ ਵਲਟੋਹਾ ਦੀ ਜਿਹੜੀ ਪਾਬੰਦੀ ਸੀ 10 ਸਾਲ ਦੀ ਅਕਾਲੀ ਦਲ ਚੋਂ ਬਾਹਰ, ਉਹਨੂੰ ਹਟਾਇਆ ਗਿਆ, ਤਾਂ ਇਸ ਦੇ ਸੰਬੰਧ ਦੇ ਵਿੱਚ ਨਾ ਕਿਤੇ ਵੀ ਕੋਈ ਵਿਰੋਧ ਦੇ ਵਿੱਚ ਕੋਈ ਆਵਾਜ਼ ਨਹੀਂ ਆਈ। ਦੱਬੇ ਸੁਰਾਂ ਦੇ ਵਿੱਚ ਇੱਕਾਂ ਦੁੱਕਾਂ ਆਵਾਜ਼ਾਂ ਆਈਆਂ ਵੀ ਹੋਣਗੀਆਂ, ਪਰ ਜਿਸ ਤਰ੍ਹਾਂ ਪੰਥ ਨੂੰ ਇਕੱਠੇ ਹੋਣਾ ਚਾਹੀਦਾ ਹੈ, ਵੱਡੇ ਪੱਧਰ ਤੇ ਇਸ ਦੀ ਆਵਾਜ਼ ਬੁਲੰਦ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਜਦੋਂ ਜਥੇਦਾਰ ਐਲਾਨਿਆ ਗਿਆ ਤਾਂ ਬੜੇ ਵਿਰੋਧੀ ਸੁਰ ਉੱਠੇ, ਪਰ ਜਦੋਂ ਅਸੀਂ ਇਸ ਘਟਨਾਕ੍ਰਮ ਦੀ ਗੱਲ ਕਰਦੇ ਹਾਂ, ਗਿਆਨੀ ਗੁਰਬਚਨ ਸਿੰਘ, ਜਿਵੇਂ ਤੁਸੀਂ ਵੀ ਕਿਹਾ ਵੀ ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਰਹੀ ਹੈ ਉਹ ਮਾਫੀ ਦੇ ਯੋਗ ਨਹੀਂ ਹੈ, ਉਹਨਾਂ ਦੀ ਕਾਰਵਾਈ ਮਾਫੀ ਦੇ ਯੋਗ ਨਹੀਂ ਹੈ, ਪਰ ਉਹਨਾਂ ਨੂੰ ਜਦੋਂ ਮਾਫੀ ਦਿੱਤੀ ਗਈ ਤਾਂ ਬਹੁਤ ਸਾਰੇ ਸਿੱਖ ਹਿਰਦੇ ਵਲੂੰਧਰੇ ਗਏ ਹੋਣਗੇ, ਪਰ ਕਿਤੇ ਨਾ ਕਿਤੇ ਆਵਾਜ਼ਾਂ ਨਹੀਂ ਨਿਕਲ ਕੇ ਬਾਹਰ ਆਈਆਂ, ਆਵਾਜ਼ ਨਹੀਂ ਉੱਠੀ ਇਸ ਸੰਬੰਧੀ।
ਇਹ ਵੀ ਕਮਲਜੀਤ ਜੀ ਗੱਲ ਇੱਦਾਂ ਹੈ ਕਿ ਇੱਥੇ ਅਸੀਂ ਸਮਝਦੇ ਹਾਂ ਕਿ ਜਿਹੜਾ ਅਸੀਂ ਇੱਕ ਬਾਟਮ ਅਪ ਅਪਰੋਚ ਅਪਣਾਉਣਾ ਸੀਗਾ Punjab ਦੇ ਵਿੱਚ ਤੇ ਪੰਥ ਦੇ ਫੈਸਲਿਆਂ ਦੇ ਪੰਥ ਲਈ ਤੇ Punjab ਲਈ, ਉਹ ਮਨਫੀ ਹੈ।
ਹੂੰ
ਕਿਉਂਕਿ ਅਸੀਂ ਹੁਣ ਵੀ ਗੱਲ ਕਰ ਰਹੇ ਹਾਂ ਕਿ ਵੀ ਅਗਰ ਤੁਸੀਂ ਪੰਥ ਦੀ ਗੱਲ ਲੈ ਲਓ ਤੇ ਪੰਥਕ ਜਿਹੜੇ ਫੈਸਲੇ ਨੇ ਉਹ ਜਿਹੜੀ ਸੰਗਤੀ ਜਿਹੜਾ ਅਪਰੋਚ ਹੈ ਉਹ ਮਨਫੀ ਕਿਉਂ ਹੈ?
ਹੂੰ ਹੂੰ ਹੂੰ
ਤੇ ਸੰਗਤ ਮਤਲਬ ਦਿਲੋਂ ਤਾਂ ਭਾਵੇਂ ਸਮਝਦੀ ਹੋਊਗੀ ਕਿ ਵੀ ਨਹੀਂ ਇਹ ਬਿਲਕੁਲ ਗਲਤ ਹੈ, ਉੱਠ ਕੇ ਉੱਭਰ ਕੇ ਨਹੀਂ ਆ ਰਹੀ ਜਾਂ ਬੋਲ ਨਹੀਂ ਰਹੀ।
ਹੂੰ
ਜੇ ਤੁਸੀਂ ਕਹਿੰਦੇ ਨਾ ਆਵਾਜ਼ਾਂ ਨਹੀਂ ਨਿਕਲ ਰਹੀਆਂ, ਆਵਾਜ਼ਾਂ ਦੇਖੋ ਬਾਈ ਐਂਡ ਲਾਰਜ ਜਿਹੜਾ ਹੁੰਦਾ ਨਾ ਕਿ ਆਵਾਜ਼ਾਂ ਥੋੜੇ ਬੰਦੇ ਹੀ ਕੱਢਦੇ ਨੇ, ਬਾਕੀ ਸਾਇਲੈਂਟ ਜਿਹਨੂੰ ਆਪਾਂ ਕਹਿੰਦੇ ਸਾਇਲੈਂਟ ਮੈਜੋਰਿਟੀ ਬੜੀ ਹੁੰਦੀ ਹੈ।
ਹੂੰ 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 ਹੂੰ
ਸੋ ਇਹ ਜਿਹੜੇ ਬੰਦੇ ਹੁਣ ਤੁਸੀਂ ਭਾਵੇਂ ਤੁਸੀਂ ਸਰਵੇ ਕਰਕੇ ਵੇਖ ਲਓ, ਜਿੱਦਾਂ ਤੁਸੀਂ ਗੱਲ ਕਹਿ ਰਹੇ ਹੋ, ਬਹੁਤ ਹੱਦ ਤੱਕ 90% ਤੋਂ ਵੱਧ ਬੰਦੇ ਸਮਝਣਗੇ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਵੀ ਜਾਂ ਜਿਹੜੇ ਉਹਨਾਂ ਨੂੰ ਉੱਦਾਂ ਜਿਹੜੇ ਸਿਆਸੀ ਬੰਦੇ ਨੇ ਜਿਹਨਾਂ ਨੇ ਇਹਨਾਂ ਨਾਲ ਰਲੇ ਮਿਲੇ ਨੇ, ਉਹ ਸਾਲ ਹੀ ਉਹ ਪਹਿਲਾਂ ਵੀ ਜਦੋਂ ਇਹਨਾਂ ਨੂੰ ਗੱਲ ਕੀਤੀ ਹੋਣੀ ਹੈ, ਉਹਨਾਂ ਨੇ ਇਹਨੂੰ ਮਾਫ ਕਰ ਦਿੱਤਾ ਹੋਣਾ ਗਿਆਨੀ ਗੁਰਬਚਨ ਸਿੰਘ ਹੋਰਾਂ ਨੂੰ, ਤੇ ਹੁਣ ਵੀ ਜਿਹੜੇ ਨੇ ਉਹੀ ਉਹੀ ਰਹਿਣਗੇ।
ਹੂੰ ਹੂੰ ਹੂੰ
ਬਾਕੀ ਤਾਂ ਹੋਰ ਕੋਈ ਇਹ ਤਾਂ ਕਿਹਾ ਨਹੀਂ ਕਿ ਵੀ ਹੁਣ ਉੱਥੇ ਇਹ ਫੈਸਲਾ ਦੇ ਦਿੱਤਾ ਕਿ ਵੀ ਤੁਸੀਂ ਇੱਥੇ ਭਾਂਡੇ ਮਾਂਜ ਲਓ ਜੀ, ਵੀ ਤੁਹਾਡੀ ਉਹ ਗਲਤੀ ਮਾਫ ਹੋ ਗਈ ਜਿਹੜੀ ਤੁਸੀਂ ਉਸ ਟਾਈਮ ਗੁਨਾਹ ਕੀਤਾ ਸੀਗਾ।
ਹੂੰ ਹੂੰ
ਤੇ ਉਹ ਇਹ ਸਮਝਦੇ ਨੇ ਕਿ ਵੀ ਇਸ ਚੀਜ਼ ਨਾਲ ਹੋਰ ਬੰਦੇ ਇਹਨਾਂ ਨਾਲ ਜੁੜ ਜਾਣਗੇ, ਮੈਂ ਨਹੀਂ ਸਮਝਦਾ।
ਹੂੰ
ਉਹ ਤੇ ਜਿੰਨੇ ਕੁ ਬੰਦੇ ਇਹਨਾਂ ਦੇ ਉਸ ਟਾਈਮ ਉਲਟ ਸੀਗੇ, ਹੁਣ ਉਨੇ ਕੁ ਹੈਗੇ। ਸਿਮਿਲਰ ਚੀਜ਼ ਹੈਗੀ ਵਿਰਸਾ ਸਿੰਘ ਵਲਟੋਹਾ ਦੀ, ਉਹਨੂੰ ਵੀ ਚਲੋ ਉਸ ਟਾਈਮ ਉਹਨਾਂ ਨੇ ਛੇਕਤਾ ਕਿ ਵੀ 10 ਸਾਲ ਲਈ ਜੀ ਤੂੰ ਐ ਨਹੀਂ ਕਰੋਗੇ, ਤੇ ਹੁਣ ਕੀ ਹੋ ਗਿਆ?
ਹੂੰ
ਅੱਛਾ ਦੇਖੋ, ਜਿਹੜੀ ਉਹਨੇ ਮੈਂ ਪਿੱਛੇ ਸੁਣ ਰਿਹਾ ਸੀਗਾ ਕਿ ਜਿਹੜੇ ਉਹਨੇ ਉੱਥੇ ਆ ਕੇ ਕਬੂਲਿਆ ਵੀ ਹੈ ਕਿ ਵੀ ਮੈਂ ਗਲਤੀ ਕੀਤੀ ਹੈ, ਉਹਨੇ ਸਿਰਫ ਆਹ ਲਫ਼ਜ਼ ਨਹੀਂ ਕਿਹਾ ਕਿ ਵੀ ਮੈਂ, ਕਿਉਂਕਿ ਸੀਗਾ ਕਿ ਵੀ ਤੁਸੀਂ ਇੱਕ ਮੁੱਖ ਸੇਵਾਦਾਰ ਦੇ ਉੱਤੇ ਤੁਸੀਂ ਇਲਜ਼ਾਮ ਲਾਏ ਨੇ, ਵੀਡੀਓ ਹੈ ਨਾ, ਉਹ ਕਹਿੰਦੇ ਜੇ ਮੈਂ ਜਿਹੜੀ ਮੈਂ ਗਲਤੀ ਕੀਤੀ ਉਹਦੀ ਮੈਂ ਮਾਫੀ ਮੰਗ ਰਿਹਾ।
ਹੂੰ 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 ਵੀਡੀਓ ਰਿਕਾਰਡਿੰਗ ਵੀ ਕੀਤੀ। ਹੂੰ
ਉਹ ਤੇ ਮੰਨਦਾ ਹੈ ਕਿ ਵੀ ਮੈਂ ਨਹੀਂ ਕੀਤਾ, ਉਹ ਤੇ ਹਾਲੀ ਵੀ ਇਹ ਚੀਜ਼।
ਹੂੰ
ਸੋ ਕਹਿਣ ਦਾ ਮੇਰਾ ਮਤਲਬ ਹੈ ਕਿ ਵੀ ਦੇਖੋ, ਇਹ ਸਾਰੇ ਸਿਆਸਤ ਦਾਨਾਂ ਦੇ ਲਿੱਤੇ ਹੋਏ ਫੈਸਲੇ ਨੇ, ਭਾਵੇਂ ਉੱਥੇ ਬੈਠ ਕੇ ਇਹ ਪੰਥ ਦੇ ਅੱਖਾਂ 'ਚ ਧੂਲ ਝੋਕ ਦੇਣ ਕਿ ਜੀ ਅਕਾਲ ਤਖਤ ਦੀ ਫਸੀਲ ਤੋਂ ਅਸੀਂ ਫੈਸਲਾ ਲਿੱਤਾ ਹੈ।
ਹੂੰ ਹੂੰ
ਅਕਾਲ ਤਖਤ ਦੀ ਫਸੀਲ ਤੋਂ ਫੈਸਲਾ ਹੁੰਦਾ ਹੈ ਜਿਹੜਾ ਪੰਥਕ ਫੈਸਲਾ ਹੁੰਦਾ ਹੈ, ਨਾ ਕਿ ਤੁਸੀਂ ਉੱਥੇ ਜਿਹੜੇ ਤੁਹਾਡੇ ਉੱਥੇ SGPC ਦੇ ਬੰਦੇ ਮੁਲਾਜ਼ਮ ਜੇ ਉਹ ਉੱਥੇ ਤੁਸੀਂ ਪੰਜ ਉੱਥੇ ਇਕੱਠੇ ਹੋ ਕੇ ਤੇ ਤੁਸੀਂ ਫੈਸਲਾ ਲੈ ਲਓ ਕਿ ਜੀ ਉਹ ਸਿਆਸਤਦਾਨਾਂ ਦੇ ਅਗਵਾਈ ਦੇ ਹੇਠ ਕਿ ਵੀ ਅਸੀਂ ਆਹ ਫੈਸਲਾ ਲੈ ਲਿਆ ਤੇ ਤੁਸੀਂ ਕਹੋਗੇ ਜੀ ਪੰਥ ਨੂੰ ਇਹਨੂੰ ਸਵੀਕਾਰ ਕਰਨਾ ਚਾਹੀਦਾ।
ਹੂੰ ਹੂੰ ਹੂੰ
ਸੋ ਇਹ ਤਾਂ ਹੀ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ ਇਹੋ ਜਿਹੇ ਜਿਹੜੇ ਇਹ ਕੰਮ ਉੱਥੇ ਕਿਰਿਆਵਾਂ ਹੁੰਦੀਆਂ ਨੇ, ਇਹਦੇ ਨਾਲ ਅਕਾਲ ਤਖਤ ਦੀ ਸਰਵਉੱਚਤਾ ਨੂੰ ਠੇਸ ਪਹੁੰਚਦਾ ਹੈ, ਤੇ ਇਸ ਚੀਜ਼ ਦੇ ਲਈ ਇਹ ਕਦੀ ਵੀ ਹਿਸਟਰੀ ਇਹਨਾਂ ਨੂੰ ਮਾਫ ਨਹੀਂ ਕਰੇਗੀ ਕਿ ਜਿੱਦਾਂ ਇਹਨਾਂ ਨੇ ਪਿਛਲੇ ਕੁਝ ਦਹਾਕਿਆਂ ਤੋਂ ਅਕਾਲ ਤਖਤ ਨੂੰ ਤੇ ਸਿੱਖੀ ਨੂੰ ਸਿਰਫ ਵਰਤਿਆ ਇਹ ਸਿਆਸਤਦਾਨਾਂ ਨੇ, ਤੇ ਇਹ ਹਿਸਟਰੀ will ਮਤਲਬ ਇਹਨਾਂ ਨੂੰ ਮਾਫ ਨਹੀਂ ਕਰੇਗੀ।
ਹੂੰ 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 ਹੂੰ
ਤੇ ਉਹ ਮਤਲਬ ਅੱਜ ਦੀ ਡੇਟ ਇਹ ਸਮਝਦੇ ਨੇ ਕਿ ਵੀ ਅਸੀਂ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ ਕਿ ਅਸੀਂ ਤਾਂ ਕਿਹਾ ਸੀਗਾ ਕਿ ਕਿੱਦਾਂ ਇਹਨਾਂ ਨੇ ਜਥੇਦਾਰ ਲਫ਼ਜ਼ ਦਾ ਦੁਰਉਪਯੋਗ ਕੀਤਾ, ਉੱਦਾਂ ਹੀ ਇਹ ਦੁਰਉਪਯੋਗ ਕਰ ਰਹੇ ਨੇ ਅਕਾਲ ਤਖਤ ਦੀ ਸੰਸਥਾ ਦਾ।
ਹੂੰ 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 ਪਰ ਸਰ, ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕੀਤਾ ਕਿ ਬਾਰ-ਬਾਰ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਠੇਸ ਪਹੁੰਚਾਈ ਜਾਂਦੀ ਹੈ, ਦੁਰਉਪਯੋਗ ਕੀਤਾ ਜਾਂਦਾ ਹੈ, ਪਰ ਇਸ ਨੂੰ ਸੌਖਿਆਂ ਇੱਦਾਂ ਛੱਡਿਆ ਤਾਂ ਨਹੀਂ ਜਾ ਸਕਦਾ ਨਾ। ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤਾਂ ਹਮੇਸ਼ਾ ਜ਼ੁਲਮ ਦੇ ਖਿਲਾਫ ਜਾਂ ਗਲਤ ਗਤੀਵਿਧੀਆਂ ਦੇ ਖਿਲਾਫ ਸਾਡੇ ਗੁਰੂ ਸਾਹਿਬਾਨ, ਸਾਡੇ ਭਗਤ ਸਾਹਿਬਾਨ ਆਵਾਜ਼ ਚੱਕਦੇ ਰਹੇ ਨੇ, ਤੇ ਜਦੋਂ ਗੱਲ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਤੇ ਆਉਂਦੀ ਹੈ ਤਾਂ ਉਹਦੇ ਲਈ ਵੀ ਤਾਂ ਸਭ ਨੂੰ ਇਕੱਠੇ ਹੋਣਾ ਚਾਹੀਦਾ, ਭਾਵੇਂ ਉਹ ਸਰਬੱਤ ਖਾਲਸਾ ਦੇ ਰੂਪ ਦੇ ਵਿੱਚ ਹੋਣ, ਭਾਵੇਂ ਉਹ ਪੰਥਕ ਹੋ ਕੇ ਹੋਣ। ਇਸ ਤਰੀਕੇ ਨੂੰ ਸੌਖੇ ਹੀ ਇੱਦਾਂ ਛੱਡਿਆ ਤਾਂ ਨਹੀਂ ਜਾ ਸਕਦਾ ਨਾ।
ਬਿਲਕੁਲ ਨਹੀਂ ਛੱਡਿਆ ਜਾਣਾ ਚਾਹੀਦਾ।
ਹੂੰ
ਇਹਦੇ ਲਈ ਵੀ ਮੈਂ ਇੱਥੇ ਵੀ ਮੈਂ ਕਹਾਂਗਾ ਕਿ ਵੀ ਸਾਡੀਆਂ ਜਿਹੜੀਆਂ ਬਥੇਰੀਆਂ ਧਿਰਾਂ ਅਨਫੋਰਚੂਨਟਲੀ ਬਣ ਗਈਆਂ ਨੇ, ਤੇ ਅਸੀਂ ਇਕਜੁੱਟ ਹੋ ਕੇ ਜਿਹੜੀ ਵੀ ਇਹੋ ਜਿਹੀ
ਹੂੰ
ਵੱਡੀ ਸਮੱਸਿਆ ਹੈਗੀ, ਜਿੱਦਾਂ ਆਪਾਂ ਕਹਿ ਰਹੇ ਹਾਂ ਕਿ ਵੀ ਅਕਾਲ ਤਖਤ ਦੇ ਉੱਤੇ ਇਕੱਠ ਹੋਣਾ ਚਾਹੀਦਾ ਜਾਂ ਪੂਰੀ ਪੰਥ ਦੀ ਸ਼ਮੂਲੀਅਤ ਨਾਲ ਚੀਜ਼ਾਂ ਹੋਣੀ ਚਾਹੀਦੀਆਂ ਨੇ। ਇਹਦੇ ਵਿੱਚ ਸਾਡੀ ਘਾਟ ਰਹੀ ਹੈ ਸਿੱਖਾਂ ਦੀ ਕਿ ਹਰ ਇੱਕ ਸੰਸਥਾ ਜਿਹੜੀ ਹੈਗੀ, ਹਰ ਇੱਕ ਧਿਰ ਜਿਹੜੀ ਹੈਗੀ ਨੇ, ਉਹ ਸਮਝਦੀ ਕਿ ਵੀ ਮੈਂ ਹੀ ਸਿਰਮੌਰ ਹਾਂ। ਇਹ ਇਸ ਚੀਜ਼ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਦੇਖੋ, ਇੱਕ ਹੈ ਮਾਨ ਗੁਰੂ ਉੱਤੇ ਹੁਣ ਸਿਰਫ ਹੋਣਾ ਚਾਹੀਦਾ, ਆਪਣੇ ਉੱਤੇ ਨਹੀਂ, ਆਪਣੀ ਸੰਸਥਾ ਉੱਤੇ ਨਹੀਂ ਹੋਣਾ ਚਾਹੀਦਾ। ਸੋ ਤੁਸੀਂ ਤਾਂ ਸਿਰਫ ਇੱਕ ਗੁਰੂ ਦੇ ਸ਼ਿਸ਼ ਹੋ ਕੇ ਤੁਸੀਂ ਇੱਥੇ ਵਿਚਰਦੇ ਹੋ ਤੇ ਤੁਸੀਂ ਤੁਹਾਡੀ ਪਹਿਲੀ ਜਿਹੜੀ ਹੈਗੀ ਤੁਹਾਡਾ ਸਿਰ ਝੁਕਣਾ ਚਾਹੀਦਾ ਅਕਾਲ ਤਖਤ ਦੀ ਸੰਸਥਾ ਨੂੰ। ਤੇ ਅਗਰ ਉਹਦੀ ਮਾਨ ਮਰਿਆਦਾ ਉੱਤੇ ਇਹੋ ਜਿਹੇ ਸਵਾਲ ਚੱਕੇ ਜਾ ਰਹੇ ਨੇ ਜਾਂ ਉਹਦੀ ਮਾਨ ਮਰਿਆਦਾ ਨੂੰ ਆਪਣਾ ਘਟਾ ਕੇ ਇਹ ਪੇਸ਼ ਕਰ ਰਹੇ ਨੇ, ਉਸ ਹਿਸਾਬ ਨਾਲ ਸਾਨੂੰ ਇਕੱਠੇ ਹੋ ਕੇ, ਇਕਜੁੱਟ ਹੋ ਕੇ ਤੇ ਸਾਰੀ ਸੰਸਥਾਵਾਂ ਨੂੰ, ਤੁਸੀਂ ਹੁਣ ਆਪ ਸਾਡਾ ਮੇਰਾ ਇੰਟਰਵਿਊ ਲੈ ਰਹੇ ਹੋ, ਹੋਰ ਵੀ ਬੰਦਿਆਂ ਨੇ ਇੰਟਰਵਿਊ ਦਿੱਤੇ ਨੇ, ਸਾਡੇ ਕੇਂਦਰੀ ਸਿੰਘ ਸਭਾ ਤੋਂ ਵੀ ਇੰਟਰਵਿਊ ਹੋਇਆ ਹੈ, ਬੰਦੇ ਬੋਲ ਰਹੇ ਨੇ, ਬਟ ਥੋੜੇ ਬੋਲ ਰਹੇ ਨੇ। ਪਰ ਇਹ ਹੋਣਾ ਚਾਹੀਦਾ ਕਿ ਇੱਕ ਮੁਹਿੰਮ ਉਭਰਨੀ ਚਾਹੀਦੀ ਹੈ ਕਿ ਵੀ ਹੁਣ ਬਸ ਇਹ ਕਾਫੀ ਹੋ ਗਿਆ। ਕੁਝ ਮੈਂ ਪਿੱਛੇ ਮੈਂ YouTube ਤੇ ਕੱਲ ਵੀ ਮੈਂ ਦੇਖ ਰਿਹਾ ਸੀਗਾ, ਕੋਈ ਨਿਹੰਗ ਜਥੇਬੰਦੀ ਹੈ, ਉਹਨਾਂ ਨੇ ਵੀ ਕਾਫੀ ਇਹਦੇ ਤੇ ਇਹਦੀ ਮੁਖਾਲਫਤ ਕੀਤੀ ਹੈ ਕਿ ਵੀ ਇਹ ਗਲਤ ਹੋਇਆ। ਸੋ ਮੇਰਾ ਕਹਿਣ ਦਾ ਭਾਵ ਹੈਗਾ ਕਿ ਸਹੀ ਜਿਹੜਾ ਬੰਦਾ ਐਕਚੁਅਲੀ ਗੁਰੂ ਨੂੰ ਸਮਰਪਿਤ ਹੈ ਤੇ ਅਕਾਲ ਤਖਤ ਦੀ ਸੰਸਥਾ ਨੂੰ ਸਮਰਪਿਤ ਹੈ, ਉਹਨੂੰ ਤੇ ਡੈਫੀਨਿਟਲੀ ਤੇ ਇਹਦੇ ਉੱਤੇ ਬੋਲਣਾ ਚਾਹੀਦਾ ਹੈ। ਅੱਜ ਜਿੱਥੇ ਵੀ ਕੋਈ ਗਲਤ ਕੰਮ ਹੋ ਰਿਹਾ, ਦੇਖੋ ਆ ਪਿੱਛੇ ਕਿਸੇ ਨੇ ਕਿਹਾ ਵੀ ਕਿਸੇ ਨਾਲ ਕੋਈ ਧੱਕਾ ਹੋ ਰਿਹਾ, ਗੁਰੂ ਨੇ ਤਾਂ ਸਾਨੂੰ ਆਦੇਸ਼ ਦਿੱਤਾ ਤੇ ਇਹ ਤੇ ਤੁਹਾਡੇ ਨਾਲ ਹੀ ਧੱਕਾ ਹੋ ਰਿਹਾ, ਤੁਸੀਂ ਇੱਥੇ ਤੇ ਖੜ ਜਾਓ। ਪਰ ਸਾਡੀ ਅਨਫੋਰਚੂਨਟਲੀ ਫਿਤਰਤ ਰਹਿ ਗਈ ਹੈ ਕਿ ਵੀ ਸਾਨੂੰ ਕੀ ਲੈਣਾ ਦੇਣਾ ਜੀ, ਚਲੋ ਜੀ ਹੋ ਰਿਹਾ ਹੈ, ਕੋਈ ਬੰਦੇ ਬੋਲ ਰਹੇ ਨੇ, ਭਾਵੇਂ ਤੁਹਾਡੇ ਨਾਲ ਦਿਲੋਂ ਸਹਿਮਤ ਨੇ, ਬਟ ਉਹ ਬਾਹਰ ਕਿਉਂ ਨਹੀਂ ਉੱਭਰ ਕੇ ਆਉਂਦੇ, ਸਮਝਦੇ ਨੇ ਕਿ ਵੀ ਸਾਡੀ ਗੱਲਬਾਤ ਨਹੀਂ ਚੱਲਦੀ। ਬਟ ਮੈਂ ਸਮਝਦਾ ਕਿ ਵੀ ਹਾਲੀ ਵੀ ਜਿਹੜਾ ਹੈ ਕਿ ਵੀ ਜਿਹੜਾ ਪੰਥ ਹੈਗਾ ਉਹ ਬਹੁਤ ਹੱਦ ਤੱਕ ਉਹ ਇਸ ਚੀਜ਼ ਨੂੰ ਸਮਝਦਾ ਤੇ ਟਾਈਮ ਆਏ ਤੇ ਆਉਣ ਤੇ ਜਦੋਂ SGPC ਦੀਆਂ ਚਲੋ ਹੋਣਗੀਆਂ, ਵੋਟਾਂ ਪੈਣਗੀਆਂ, ਉਸ ਟਾਈਮ ਪੰਥ ਸਹੀ ਜਵਾਬ ਵੀ ਦੇਗਾ ਜਿਹੜੇ ਉੱਥੇ ਉਸ ਟਾਈਮ ਫਿਰ ਇਹ ਚੀਜ਼ ਜ਼ਾਹਿਰ ਹੋ ਜੂਗੀ ਕਿ ਵੀ ਵਾਕਈ ਉਹ ਇਹੋ ਜਿਹੇ ਸਿਸਟਮ ਨਾਲ ਉਹ ਖੁਸ਼ ਨੇ ਕਿ ਨਾਰਾਜ਼ ਨੇ।
ਤਰਨ ਤਾਰਨ ਜ਼ਿਮਨੀ ਚੋਣ ਤੋਂ ਬਾਅਦ ਅਕਾਲੀ ਦਲ ਪੂਰੇ ਆਤਮ ਵਿਸ਼ਵਾਸ ਦੇ ਵਿੱਚ ਹੈ। ਜਿਸ ਤਰੀਕੇ ਨਾਲ ਅਕਾਲੀ ਉਮੀਦਵਾਰ ਨੂੰ ਉੱਥੇ VOTING ਹੋਈ, ਵੋਟ ਪਰਸੈਂਟੇਜ ਵਧੀ, ਉਸ ਤੋਂ ਬਾਅਦ ਅਕਾਲੀ ਜਿਹੜੇ ਉਮੀਦਵਾਰ ਨੇ ਉਹ ਤੇ ਆਤਮ ਵਿਸ਼ਵਾਸ ਦੇ ਵਿੱਚ ਨੇ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਬੜੇ ਆਤਮ ਵਿਸ਼ਵਾਸ ਦੇ ਵਿੱਚ ਨੇ। ਕਿਤੇ ਇਹੀ ਚੀਜ਼ਾਂ ਉਹਦੇ ਵਿੱਚੋਂ ਤਾਂ ਹੀ ਨਿਕਲ ਕੇ ਸਾਹਮਣੇ ਨਹੀਂ ਆ ਰਹੀਆਂ ਕਿ ਅੱਗੇ ਸਾਡੀ ਸਰਕਾਰ ਆਉਣ ਵਾਲੀ ਹੈ, ਲੋਕ ਹੁਣ ਸਾਡਾ ਸਾਥ ਦੇਣਗੇ ਤੇ ਅਸੀਂ ਫਿਰ ਦੁਬਾਰਾ ਤੋਂ ਹਾਵੀ ਹੋ ਜਾਈਏ ਪੰਥਕ ਮਸਲਿਆਂ ਤੇ ਵੀ ਤੇ Punjab ਦੀ ਰਾਜਨੀਤੀ ਤੇ ਵੀ?
ਹੋ ਸਕਦਾ ਹੈ ਜੀ ਇਹ ਵੀ ਕਿ ਇਹ ਵੀ ਇਹਨਾਂ ਦੀ ਗਲਤਫਹਿਮੀ ਇੱਕ ਹੋਵੇ, ਜਿੱਦਾਂ ਮੈਂ ਤੁਹਾਨੂੰ ਕਿਹਾ ਤੇ ਵੋਟਾਂ ਪੈਣ ਤੇ ਪਤਾ ਲੱਗੂਗਾ। ਠੀਕ ਹੈ, ਆਪਣੇ ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ ਡੈਫੀਨਿਟਲੀ ਉਹਨਾਂ ਨੇ ਨੰਬਰ 2 ਤੇ ਉਹ ਆਏ ਸੀਗੇ। ਕਿਉਂ ਆਏ ਸੀਗੇ ਉਹ ਉਸ ਇਲਾਕੇ ਦੇ ਬੰਦੇ ਹੀ ਦੱਸਣਗੇ ਕਿ ਵੀ ਉਹਨਾਂ ਦੇ ਵਾਕਈ ਉਹ ਸਮਝਦੇ ਸੀਗੇ ਕਿ ਵੀ ਆ ਬੀਬੀ ਜਿਹੜੀ ਹੈਗੀ ਉਹ ਉਹਨਾਂ ਦੀ ਭਾਵਨਾਵਾਂ ਦੀ ਤਰਜਮਾਨੀ ਕਰ ਸਕਦੀ ਹੈ ਕਿ ਨਹੀਂ ਕਰ ਸਕਦੀ, ਤੇ ਬਾਕੀ ਕਿੱਥੇ ਰਹਿ ਗਏ ਸੀਗੇ।
ਹੂੰ
ਤੇ ਪਰ ਇਹ ਕਹਿੰਦਿਆਂ ਹੋਇਆਂ ਕਿ ਇਹ ਸਮਝ ਲੈਣਾ ਕਿ ਵੀ ਉਹ ਜਿਹੜੀ ਚੋਣ ਦੇ ਬਾਅਦ ਕਿ ਵੀ ਜਿਹੜਾ ਆਮ ਪੰਥਕ ਜਿਹੜਾ ਨਜ਼ਰੀਆ ਹੈਗਾ ਜਾਂ Punjab ਦੇ ਵਿੱਚ ਲੋਕਾਂ ਦੀ ਇਹਨਾਂ ਦੇ ਪ੍ਰਤੀ ਜਿਹੜਾ ਨਫ਼ਰਤ ਸੀਗੀ ਜਾਂ ਬੇਅਦਬੀ ਕਾਰਨ ਜਾਂ ਹੋਰ ਵੀ ਜਿਹੜਾ, ਜਿੱਦਾਂ ਮੈਂ ਕਿਹਾ ਕਿ ਵੀ ਇਹ ਹਾਲੀ ਵੀ ਉਸ ਚੀਜ਼ ਨਾਲ ਹੀ ਇਹ ਇੰਸਟੀਟਿਊਸ਼ਨ ਨੂੰ, ਸਿੱਖ ਇੰਸਟੀਟਿਊਸ਼ਨ ਨੂੰ ਇਹ ਯੂਜ਼ ਕਰਦੇ ਨੇ, ਮਿਸਯੂਜ਼ ਕਰਦੇ ਨੇ, ਜ਼ਿਆਦਾ I should say misuse ਕਰਦੇ ਨੇ, ਜਿਹੜਾ ਕਿ ਹੁਣ ਵੀ ਜ਼ਾਹਿਰ ਹੋਇਆ, ਜਿਹੜਾ ਕਿ ਹੁਣ ਪਿੱਛੇ 6 ਤਰੀਕ ਆਪਣਾ ਉੱਥੋਂ ਫੈਸਲਾ ਲਿੱਤਾ ਗਿਆ।
ਹੂੰ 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 ਹੂੰ
ਸੋ ਮੇਰਾ ਕਹਿਣ ਦਾ ਭਾਵ ਹੈਗਾ ਕਿ ਵੀ ਇਹ ਸਾਰੀ ਜਿਹੜੀਆਂ ਐਕਸ਼ਨਸ ਨੇ, ਇਹ ਫਿਰ ਇਹਨਾਂ ਨੂੰ ਉਸ ਪਾਸੇ ਤੋੜ ਕੇ ਲੈ ਜਾਣਗੀਆਂ ਕਿ ਵੀ ਲੋਕੀ ਸਮਝਣਗੇ ਕਿ ਵੀ ਜਿੱਦਾਂ ਮੈਂ ਕਿਹਾ ਕਿ ਵੀ ਇਹਨਾਂ ਨੇ ਸਿਰਫ ਸਿੱਖੀ ਨੂੰ ਤੇ ਸਿੱਖ ਇੰਸਟੀਟਿਊਸ਼ਨਸ ਨੂੰ ਆਪਣੇ ਫਾਇਦੇ ਲਈ ਇਸਤੇਮਾਲ ਕੀਤਾ ਹੈ।
ਹੂੰ
ਇਹਨਾਂ ਦੇ ਮਨ 'ਚ ਅਗਰ ਇਹ ਹੰਕਾਰ ਆ ਗਿਆ ਕਿ ਜਿਮਨੀ ਚੋਣ ਬਾਅਦ ਜੀ ਹੁਣ ਅਸੀਂ ਆਣਾ ਫਿਰ ਤੋਂ, ਅਸੀਂ ਜਿਹੜਾ ਮਰਜ਼ੀ ਚੀਜ਼ ਕਰ ਲਈਏ, ਤੇ ਇਹ ਕੰਮ ਗਲਤ ਹੈ, ਕਿਉਂਕਿ ਇਹ ਕਦੀ ਵੀ ਪੰਥ ਦੀ ਰਵਾਇਤ ਨਹੀਂ ਰਹੀ।
ਹੂੰ ਹੂੰ ਹੂੰ
ਪੰਥ ਦੇ ਫੈਸਲੇ ਪੰਥ ਦੇ ਨਾਲ ਹੀ ਤੁਰਦੇ ਨੇ। ਹਾਂ, ਜੇ ਅਗਰ ਪੂਰਾ ਪੰਥ ਸਮਝਦਾ ਹੈ ਕਿ ਵੀ ਇਹੋ ਜਿਹਾ ਕੰਮ ਹੋ ਜਾਣਾ ਚਾਹੀਦਾ ਸੀਗਾ ਤੇ ਪੰਥ ਕੋਲ ਚਲੇ ਜਾਂਦੇ, ਪੰਥ ਤੋਂ ਪੁੱਛ ਲੈਂਦੇ ਨੇ।
ਹੂੰ
ਅਸੀਂ ਤਾਂ ਇਹੀ ਕਹਿ ਰਹੇ ਹਾਂ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ, ਬਟ ਤੁਸੀਂ ਪੰਥ ਦੇ ਜਿਹੜੇ ਫੈਸਲੇ ਨੇ, ਪੰਥਕ ਫੈਸਲੇ ਨੇ, ਤੁਸੀਂ ਪੰਥ ਦੀ ਰਾਏ ਤੋਂ ਬਗੈਰ ਤੁਹਾਨੂੰ ਨਹੀਂ ਲੈਣੇ ਚਾਹੀਦੇ।
ਹੂੰ। ਠੀਕ ਹੈ ਗੁਰਪ੍ਰੀਤ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਧੰਨਵਾਦ ਜੀ, ਧੰਨਵਾਦ ਜੀ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਅਗਲੇ ਐਪੀਸੋਡ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ Satluj TV.